ਮੈਨੂੰ ਯਾਦ ਆ ਸਰਦਾਰ ਸਾਹਿਬ, ਅੱਜ ਵੀ ਇਹ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਆਪਣੇ ਬੇਬੇ ਬਾਪੂ ਨੂੰ ਜਾ ਕੇ ਦੱਸੀਏ ਕਿ ਇਹ ਚੀਜ਼ਾਂ ਮਿਲਦੀਆਂ ਪਈਆਂ ਨੇ ਬਾਜ਼ਾਰ ਦੇ ਵਿੱਚੋਂ, ਤੇ ਉਹਨਾਂ ਨੂੰ ਚਾਅ ਜ਼ਰੂਰ ਚੜ੍ਹ ਜਾਣਾ ਕਿ ਉਹਨਾਂ ਨੂੰ ਦੀਵਾਰ ਤੇ ਭਾਵੇਂ 1.5 ਟਨ ਦਾ ਏਸੀ ਲਾਇਆ ਹੋਇਆ, ਉਹਦੇ ਨਾਲ ਮਜ਼ਾ ਨਹੀਂ ਆਉਂਦਾ ਜੋ ਹਵਾ ਇਸ ਨਾਲ ਮਜ਼ਾ ਆਉਣਾ ਉਹਨਾਂ ਨੂੰ। ਮੈਨੂੰ ਯਾਦ ਹੈ ਕਿ ਇਹ ਬਹੁਤ ਅਹਿਮੀਅਤ ਰੱਖਦੀਆਂ ਨੇ, ਸਾਡੇ ਪੁਰਾਣੇ ਬੇਬੇ ਬਾਪੂ ਜਿਹੜੇ ਨੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਸੀ।
ਤੇ ਜਿਹੜਾ ਤੁਸੀਂ ਕਿਹਾ ਕਿ ਸਾਡੇ ਬਜ਼ੁਰਗਾਂ ਨੂੰ ਬੜਾ ਖੁਸ਼ੀ ਹੁੰਦੀ ਹੈ, ਉਹਨਾਂ ਨੂੰ ਬੜਾ ਚਾਅ ਚੜ੍ਹਦਾ ਪਿਛਲੀਆਂ ਚੀਜ਼ਾਂ ਦੇਖ ਕੇ, ਤੇ ਉਹ ਬਿਲਕੁਲ ਸੱਚ ਹੈ ਤੁਹਾਡੀ ਗੱਲ।
ਤੇ ਮੈਨੂੰ ਇਹ ਦੱਸੋ ਜੀ, ਇਹ ਥਾਲੀ ਬਹੁਤ ਵਧੀਆ ਸਜਾਈ ਹੈ ਤੁਸੀਂ, ਇਹ ਵੀ ਸਾਡੇ ਰੀਤੀ ਰਿਵਾਜਾਂ ਨਾਲ ਜੁੜੀ ਹੋਈ ਹੈ, ਕਿਉਂਕਿ ਵਿਆਹ ਸ਼ਾਦੀਆਂ ਦੇ ਵਿੱਚ ਇਸ ਤਰ੍ਹਾਂ ਥਾਲੀ ਸਜਾਈ ਜਾਂਦੀ ਹੈ ਤੇ ਬੜੀ ਅਹਿਮੀਅਤ ਮੰਨੀ ਜਾਂਦੀ ਹੈ। ਤਾਂ ਕੀ ਕੀ ਮਹੱਤਤਾ ਹੈ, ਕੀ ਕੀ ਮਹੱਤਵ ਇਹਨਾਂ ਚੀਜ਼ਾਂ ਦਾ, ਜ਼ਰੂਰ ਦੱਸੋ। ਇਹ ਥਾਲੀ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਸਜਾਈਆਂ ਤੁਸੀਂ, ਉਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਸਰ, ਇਹ ਗਲਾਸ ਹੈਗਾ ਦੁੱਧ ਪੀਣ ਦੇ, ਦੁੱਧ ਪਿਲਾਉਣ ਦੇ ਕੰਮ ਆਉਂਦਾ ਬੇਸਿਕਲੀ।
ਜੀ।
ਇਹ ਗੜਵੀ ਹੈ, ਪਾਣੀ ਵਾਰਨ ਦੇ ਕੰਮ ਆਉਂਦੀ ਹੈ। ਇੱਕ ਤੇਲ ਦੀ ਬੜੀ ਅਹਿਮੀਅਤ ਹੈ। ਇਹ ਬੋਤਲ ਹੈ, ਸ਼ੀਸ਼ੀ ਹੈ ਤੇਲ ਦੀ, ਇਹ ਉਹਦਾ ਇੱਕ ਨਮੂਨਾ ਬਣਾ ਕੇ ਦੱਸਿਆ ਵੀ ਤੇਲ ਦੀ ਸ਼ੀਸ਼ੀ।
ਹੂੰ ਜੀ।
ਆਹ ਹਲਦੀ ਵਾਸਤੇ ਕੌਲੀ ਹੈ, ਠੀਕ ਹੈ ਜੀ, ਤੇ ਆਹ ਸੁਰਮੇਦਾਨੀ ਹੈ।
ਹੂੰ
ਇਹ ਪੰਜ ਚੀਜ਼ਾਂ ਆ, ਜਾਂ ਆਹ ਸੱਗੀ ਫੁੱਲ ਨੇ ਜਿਹੜੀਆਂ ਮੁਟਿਆਰਾਂ ਆਪਣੇ ਸਜਾਉਣ ਨੂੰ, ਉਹਨਾਂ ਦੇ ਰੈਪਲੀਕਾਜ਼ ਨੇ, ਓਰੀਜਨਲ ਤੇ ਨਹੀਂ ਨੇ, ਉਹਨਾਂ ਦੇ ਰੈਪਲੀਕਾਜ਼, ਉਹਨਾਂ ਦੀਆਂ ਕਾਪੀਜ਼ ਨੇ।
ਜੀ। ਪਰ ਸਰਦਾਰ ਸਾਹਿਬ, ਜਿਹਨੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਸਜਾਵਟ ਸਜਾਇਆ ਹੋਇਆ ਨਾ, ਇਹ ਵਿਆਹਾਂ ਦੇ ਵਿੱਚ ਜਦੋਂ ਪਾਣੀ ਵਾਰਿਆ ਜਾਏ ਜਾਂ ਮਾਂ ਜਦੋਂ ਆਪਣੇ ਲਾੜੀ ਅਤੇ ਲਾੜੇ ਦੇ ਉੱਪਰੋਂ ਦੀ ਪਾਣੀ ਵਾਰ ਕੇ ਉਹਨਾਂ ਨੂੰ ਅੰਦਰ ਬੁਲਾਏਗੀ, ਤਾਂ ਉਹ ਯਾਦਾਂ ਜ਼ਰੂਰ ਤਾਜ਼ਾ ਹੁੰਦੀਆਂ ਨੇ।
ਹਾਂਜੀ, ਬਿਲਕੁਲ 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 ਠੀਕ ਆ।
ਪਾਣੀ ਵਾਰ ਬੰਦੇ ਦੀ ਮਾਏ ਤੇ ਬੰਨਾ ਤੇਰਾ ਬਾਹਰ ਖੜਾ।
ਇਹਨੂੰ ਇਸੇ ਕਰਕੇ ਨਾ ਡੈਕੋਰੇਟ ਕਰਿਆ ਗਿਆ ਕਿ ਉਹ ਸ਼ੁਭ ਘੜੀਆਂ ਹੁੰਦੀਆਂ, ਸ਼ਗਨਾਂ ਦੀਆਂ ਘੜੀਆਂ ਹੁੰਦੀਆਂ।
ਜੀ
ਰੰਗ ਵੀ ਤੁਸੀਂ ਦੇਖੋ ਲਾਲ, ਪੀਲਾ ਤੇ ਉਹ ਜ਼ਿਆਦਾ ਯੂਜ਼ ਕੀਤੇ ਗਏ ਨੇ। ਤੇ ਗੱਲ ਉਹੀ ਹੈ, ਤੁਸੀਂ ਕਹਿ ਰਹੇ ਹੋ, ਮੇਰੇ ਮੂੰਹੋਂ ਲੈ ਰਹੇ ਹੋ ਭਾਈ, ਪਾਣੀ ਵਾਰ ਬੰਨੇ ਦੀ ਮਾਏ ਬੰਨਾ ਤੇਰਾ ਬਾਹਰ ਖੜਾ।
ਜੀ। ਇਹ ਚੀਜ਼ਾਂ ਵੀ ਬਹੁਤ ਮਹੱਤਵ ਰੱਖਦੀਆਂ ਨੇ ਜੀ।
ਹਾਂਜੀ, ਹਾਂ,
ਸੁਰਮਾ ਪਾਉਂਦੀਆਂ ਸੀ ਭਾਬੀਆਂ ਤਾਂ ਫਿਰ ਲਾੜਾ ਜਾਂਦਾ ਸੀ ਲਾੜੀ ਨੂੰ ਲੈਣ ਵਾਸਤੇ, ਤੇ ਅੱਜ ਵੀ ਚਲੋ ਮਹੱਤਤਾ ਹੈ ਇਹਨਾਂ ਚੀਜ਼ਾਂ ਦੀ, ਅੱਜ ਵੀ ਲਾੜੇ ਦੇ ਸੁਰਮਾ ਪਾਉਂਦੀਆਂ ਨੇ ਭਾਬੀਆਂ ਬੜੇ ਪਿਆਰ ਨਾਲ।
ਹਾਂਜੀ, ਹਾਂਜੀ, ਬਿਲਕੁਲ।
On Air ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਵਿੱਚ ਪਾਈਟੈਕਸ ਮੇਲੇ ਦੀ ਸ਼ੁਰੂਆਤ ਹੋਈ ਹੈ। 5 ਦਸੰਬਰ ਤੋਂ ਲੈ ਕੇ 9 ਦਸੰਬਰ ਤਾਈਂ ਇਹ ਮੇਲਾ ਚੱਲਣਾ ਹੈ। ਪਰ ਜਿੱਥੇ ਇਸ ਮੇਲੇ ਦੇ ਵਿੱਚ ਵਿਦੇਸ਼ੀ ਸਟਾਲ ਲਾਏ ਗਏ ਨੇ, ਉੱਥੇ ਹੀ ਬਹੁਤ ਵਧੀਆ ਇੱਕ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿਹੜਾ ਜੇ Phulkari ਨਾਮ ਦੇ ਸਟਾਲ ਲਾਇਆ ਗਿਆ ਅਤੇ ਇਸ ਦੇ ਵਿੱਚ ਜਿਹੜਾ ਹੈ Punjabi ਵਿਰਸੇ ਨੂੰ ਅਤੇ Punjabi ਸੱਭਿਆਚਾਰ ਨੂੰ ਦਰਸਾਉਂਦੀਆਂ ਹੋਈਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਜਿੱਥੇ ਅੱਜ ਦਾ ਸਮੇਂ ਦੇ ਵਿੱਚ ਅਸੀਂ ਆਪਣਾ ਵਿਰਸਾ ਭੁੱਲਦੇ ਜਾ ਰਹੇ ਹਾਂ, Punjabi ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਹਾਂ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ ਕਿ ਅੱਜ ਵੀ ਅਸੀਂ ਆਪਣੀ ਪੀੜ੍ਹੀ ਨੂੰ Punjabi ਵਿਰਸੇ ਨਾਲ ਜੋੜ ਰਹੇ ਹਾਂ। ਤਾਂ ਸਰਦਾਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਦੇ ਹਾਂ, ਜਿਹੜੇ ਕਿ ਸਟਾਲ ਨੂੰ ਚਲਾ ਰਹੇ ਨੇ ਅਤੇ ਇਸ ਮੇਲੇ ਦੀ ਸ਼ਾਨ ਬਣੇ ਹੋਏ ਨੇ। ਸਰਦਾਰ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ On Air ਤੇ ਤੁਹਾਡਾ।
ਤੁਹਾਡਾ ਵੀ ਬਹੁਤ ਸਵਾਗਤ ਸਰ। ਮੈਂ Kulwinder Singh, Punjab Small Industry and Export Corporation ਤੋਂ।
ਜੀ ਭਾਜੀ, ਮੈਨੂੰ ਇਹ ਦੱਸੋ ਜੀ, ਜਿਵੇਂ ਕਿ ਇਸ ਮੇਲੇ ਦੇ ਵਿੱਚ ਜਿੱਥੇ ਵਿਦੇਸ਼ੀ ਸਟਾਲ ਲਾਏ ਨੇ, ਤੁਸੀਂ Punjabi ਸੱਭਿਆਚਾਰ ਨੂੰ ਸੰਭਾਲਿਆ ਹੋਇਆ, Punjabi ਵਿਰਸੇ ਨੂੰ ਸੰਭਾਲਿਆ ਹੋਇਆ, ਕੀ ਕੀ ਸਟਾਲ ਦੇ ਵਿੱਚ ਹੈ?
ਸਰ, ਤੁਸੀਂ ਵਿਦੇਸ਼ੀ ਕਹਿੰਦੇ ਹੋ ਤੇ ਸਾਡਾ ਜਿਹੜਾ Punjabi ਹੈ ਜਾਂ ਜਿਹੜੀ ਸਾਡੀ ਪੰਜਾਬ ਦੀ ਕਰਾਫਟ ਹੈ, ਉਹਨੂੰ ਦੁਨੀਆ ਭਾਲਦੀ ਹੈ।
ਜੀ। ਹੂੰ
ਜੇ ਵਿਦੇਸ਼ੀ ਇੱਥੇ ਆਏ ਨੇ, ਉਹਨਾਂ ਨੂੰ ਪੰਜਾਬ ਦੀ ਕਰਾਫਟ ਵੀ ਦਿਸੇ ਤੇ ਦੂਜੇ ਸਾਡੇ ਜਿਹੜੇ ਹੋਰ ਮੰਤਵ ਨੇ ਕਿ ਅਸੀਂ ਜਿਹੜੇ ਬਾਕੀ ਕਰਾਫਟ ਹੈ ਪੰਜਾਬ ਦੇ ਨਾ, ਉਹਨਾਂ ਨੂੰ ਪ੍ਰਮੋਟ ਕਰਨਾ, ਜਿਹਦੇ 'ਚ ਸਾਡੀ Phulkari ਮੇਨ ਹੈ, ਲੱਕੜ ਦਾ ਕੰਮ ਮੇਨ ਹੈ, Punjabi ਦਰੀਆਂ ਨੇ ਉਹ ਮੇਨ ਹੈ, ਜਾਂ ਸਾਡੇ ਫੋਕ ਟੌਇਜ਼ ਜਿਹੜੇ ਉਹ ਬੜੇ ਮਸ਼ਹੂਰ ਨੇ, ਜਾਂ ਫਿਰ ਜਿੱਦਾਂ ਸਾਡੀਆਂ ਹੋਰ ਕਈ ਕਰਾਫਟਸ ਨੇ ਛੋਟੀਆਂ ਛੋਟੀਆਂ, ਉਹ ਅਸੀਂ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਪਪੂਲਰ ਕਰਾਫਟਸ ਨੇ ਉਹ ਸਾਰੀਆਂ ਲੈ ਕੇ ਆਏ ਹਾਂ।
ਇੰਨਾ ਨਹੀਂ ਇੰਨਾ ਨਾ ਫਰੇਮ ਰੱਖੋ ਜੀ। ਜੀ, ਇਧਰ ਦੇਖ ਜੀ।
ਇੱਕ ਤੇ ਲੋਕਾਂ ਨੂੰ ਉਹਨਾਂ ਦਾ ਪਤਾ ਲੱਗੇ ਕਰਾਫਟ ਕੀ ਹੈ, ਤੇ ਇੱਕ ਉਹ ਸਾਡੀ ਕਰਾਫਟ ਨੂੰ ਪਰਚੇਜ਼ ਕਰਨ ਤੇ ਸਾਡੀ ਕਰਾਫਟ ਜਿੰਦਾ ਰਹੇ।
ਜੀ। ਮੈਨੂੰ ਇਹ ਦੱਸੋ ਜੀ, ਸਾਰੀਆਂ ਹੱਥਾਂ ਦੀਆਂ ਬਣਾਈਆਂ ਹੋਈਆਂ ਵਸਤੂਆਂ ਨੇ, ਜਿਵੇਂ ਕਿ ਹੈਂਡਮੇਡ ਨੇ ਸਾਰੀਆਂ ਚੀਜ਼ਾਂ ਇਹ?
ਬਿਲਕੁਲ ਸਰ, ਸਾਰੀਆਂ ਹੈਂਡਮੇਡ ਨੇ। ਹੁਣ ਤੁਸੀਂ Phulkari ਦੇ ਸਾਡੇ ਕੋਲ ਪੀਸਿਸ ਵੇਖੋਗੇ, ਉਹ ਪਿਓਰਲੀ ਹੈਂਡਮੇਡ ਨੇ।
ਜੀ
ਹਾਲਾਂਕਿ ਹੁਣ Phulkari ਮਸ਼ੀਨ ਤੇ ਵੀ ਬਣਨ ਲੱਗ ਪਈ ਹੈ, ਉਹ ਬਹੁਤ ਸਸਤੀ ਬਣਦੀ ਹੈ। ਉਹਦੇ ਵਿੱਚ ਉਹ ਕਿਉਂਕਿ ਮਸ਼ੀਨ ਨਾਲ ਬਣਦੀ ਹੈ, ਉਹਦੀ ਕਾਸਟ ਘੱਟ ਜਾਂਦੀ ਹੈ ਤੇ ਉਹਦੇ ਵਿੱਚ ਆਰਟ ਵੈਲਿਊ ਘੱਟ ਜਾਂਦੀ ਹੈ, ਉਹ ਬਹੁਤ ਸਸਤੀ ਬਣ ਜਾਂਦੀ ਹੈ।
ਜੀ
ਉਹ ਇੱਕ ਬੜਾ ਵੱਡਾ ਇੰਪੈਡੀਮੈਂਟ ਹੈ, ਇੱਕ ਰੁਕਾਵਟ ਹੈ ਕਿ ਸਾਡੀ ਕਾਰੀਗਰਾਂ ਦੀ ਜਦੋਂ ਹੱਥ ਦੀ ਬਣੀ ਚੀਜ਼, ਜਿਹੜੇ ਉਹਨੂੰ ਉਹਨੇ ਇੰਨੀ ਰੀਝ ਨਾਲ ਬਣਾਇਆ ਹੁੰਦਾ, 2-2 ਮਹੀਨੇ, 3-3 ਮਹੀਨੇ ਲਾ ਕੇ, ਤੇ ਉੱਥੇ ਮਸ਼ੀਨ ਦੀ ਬਣੀ ਚੀਜ਼ ਆ ਜਾਂਦੀ ਹੈ। ਉਹ ਜੇ ਚੀਜ਼ ਜਿਹੜੀ ਹੱਥ ਦੀ ਬਣੀ ਉਹ 5000 ਦੀ ਹੈ ਤੇ ਉਹਦੇ ਕੋਲ ਮਸ਼ੀਨ ਦੀ ਬਣੀ ਚੀਜ਼ 1500 ਰੁਪਏ 'ਚ ਬੰਦੇ ਨੂੰ ਮਿਲ ਜਾਂਦੀ ਹੈ, ਤੇ ਉਹ ਲੋਕਾਂ ਨੂੰ ਭ੍ਰਮਿਤ ਕਰ ਦਿੰਦੀ ਹੈ ਕਿ ਉਹ ਓਰੀਜਨਲ ਲੈਣ ਜਾਂ ਕੀ ਲੈਣ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਉਹ ਸਭ ਕੁਝ ਤੇ ਮਿਲ ਰਿਹਾ।
ਜੀ
ਸਾਡੀ ਇਹੀ ਤੁਹਾਡੇ ਰਾਹੀਂ ਇਹੀ ਲੋਕਾਂ ਨੂੰ ਵੀ ਅਪੀਲ ਹੈ ਕਿ ਓਰੀਜਨਲ ਚੀਜ਼ਾਂ ਨੂੰ ਪਛਾਣੋ, ਉਹਨਾਂ ਦੀ ਆਪਣੀ ਬਿਊਟੀ ਹੈ, ਉਹ ਲੈਣ ਨਾਲ ਉਹਨਾਂ ਦੀ ਖੂਬਸੂਰਤੀ ਤੇ ਸਾਡਾ ਵਿਰਸਾ ਜਿੰਦਾ ਰਹਿੰਦਾ, ਉਹਨਾਂ ਦੀ ਖੂਬਸੂਰਤੀ ਵੱਧਦੀ ਹੈ, ਸਾਡਾ ਵਿਰਸਾ ਜਿੰਦਾ ਰਹਿੰਦਾ, ਸਾਡੇ ਕਾਰੀਗਰ ਪਿੱਛੇ ਜਿਹੜੇ ਕੰਮ ਕਰਦੇ ਨੇ ਉਹ ਜਿੰਦੇ ਰਹਿੰਦੇ ਨੇ।
ਜੀ। ਸਰਦਾਰ ਸਾਹਿਬ, ਜਿਵੇਂ ਕਿ Punjabi ਵਿਰਸੇ ਨਾਲ ਦਰਸਾਉਂਦੀਆਂ ਹੋਈਆਂ ਚੀਜ਼ਾਂ ਤੁਸੀਂ ਇੱਥੇ ਰੱਖੀਆਂ ਨੇ, Phulkari ਦਾ ਨਾਮ ਲਿਆ ਤੁਸੀਂ, ਪਰ ਮੁਟਿਆਰਾਂ ਦੀ ਜਿਹੜੀ ਪਹਿਚਾਣ ਹੁੰਦੀ ਸੀ, ਮੇਲਿਆਂ ਦੇ ਵਿੱਚ ਜਾਂਦੀਆਂ ਸੀ ਜਾਂ Phulkari ਲਈ ਹੁੰਦੀ ਸੀ, ਚੁੰਨੀ ਲਈ ਹੁੰਦੀ ਸੀ, ਤਾਂ Punjabi ਮੁਟਿਆਰ ਜਾਂਦੀ ਪਤਾ ਚੱਲਦੀ ਸੀ। ਪਰ ਹੁਣ ਇਹਨਾਂ ਚੀਜ਼ਾਂ ਤੋਂ ਸਾਡੀ ਪੀੜ੍ਹੀ ਜਿਹੜੀ ਹੈ ਦੂਰ ਹੁੰਦੀ ਜਾ ਰਹੀ ਹੈ। ਹੁਣ ਚੁੰਨੀਆਂ ਸਿਰ ਤੇ ਨਜ਼ਰ ਨਹੀਂ ਆਉਂਦੀਆਂ, ਫੁਲਕਾਰੀਆਂ ਸਿਰ ਤੇ ਨਜ਼ਰ ਨਹੀਂ ਆ ਰਹੀਆਂ।
ਉਹਦਾ ਕਾਰਨ ਉਹੀ ਹੈ ਸਰ ਕਿ ਫੈਸ਼ਨ ਤੇ ਚੇਂਜ ਆਫ ਟਾਈਮ, ਮਾਹੌਲ, ਮੁਆਸ਼ਰਾ ਬਦਲ ਗਿਆ ਸਾਰਾ, ਫੈਸ਼ਨ ਚੇਂਜ ਹੋ ਗਿਆ, ਲੋਕਾਂ ਦੇ ਸਵਾਦ ਉੱਦਾਂ ਹੀ ਬਦਲ ਗਏ ਨੇ।
ਜੀ।
ਜਿਹੜੇ ਕਿ ਅਸੀਂ ਬਾਹਰ ਪਿੰਡਾਂ ਵਿੱਚ ਜਾਂ ਗਲੀਆਂ ਵਿੱਚ ਬਹਿ ਕੇ ਪੱਖੀਆਂ ਝੱਲਦੇ ਸੀ, ਜਾਂ ਬੋਹੜ ਦੇ ਥੱਲੇ ਬਹਿ ਕੇ ਜਾਂ ਡਿਉਢੀਆਂ 'ਚ ਬਹਿ ਕੇ ਸਾਨੂੰ ਹਵਾਵਾਂ ਮਿਲਦੀਆਂ ਸੀ, ਉਹ ਅੱਜ ਕੱਲ੍ਹ ਘਰੋਂ ਘਰੀ ਏਸੀ ਲੱਗ ਗਏ ਨੇ, ਪੱਖੇ ਲੱਗ ਗਏ ਨੇ, ਉਹ ਪੂਰੀ ਲਾਈਫ ਸਟਾਈਲ ਚੇਂਜ ਹੋ ਗਿਆ। ਤੇ ਉਹ ਜਿਹੜੇ ਲੋਕੀ ਇੱਥੇ ਅੱਜ ਦੀ ਡੇਟ 'ਚ ਪੈਦਾ ਹੁੰਦੇ ਆ, ਉਹ ਉਸ ਚੀਜ਼ ਨੂੰ ਸੋਚ ਵੀ ਨਹੀਂ ਸਕਦੇ ਕਿ ਸਾਡਾ ਵਿਰਸਾ ਕੀ ਸੀ। ਇਸ ਕਰਕੇ ਉਹ ਜਿਹੜੀਆਂ ਫੁਲਕਾਰੀਆਂ ਨੇ ਉਹ ਸਾਨੂੰ ਘੱਟ ਨਜ਼ਰ ਆਉਂਦੀਆਂ ਤੇ ਜਿਹੜੀਆਂ ਨਵੀਆਂ ਚੀਜ਼ਾਂ ਨੇ ਉਹ ਜ਼ਿਆਦਾ ਨਜ਼ਰ ਆਉਂਦੀਆਂ ਨੇ।
ਤੁਸੀਂ ਪੱਖੀਆਂ ਦਾ ਨਾਮ ਲਿਆ ਜੀ, ਇਹ ਹੁਣ ਦੀਵਾਰਾਂ ਤੇ ਨਜ਼ਰ ਆਉਂਦੀਆਂ ਨੇ, ਏਸੀ ਆ ਗਏ ਨੇ ਇਹਨਾਂ ਦੀ ਥਾਂ ਤੇ, ਤੇ ਫਰਾਟੇ ਲੈ ਲਏ ਨੇ ਇਹਨਾਂ ਦੀ ਥਾਂ ਨੇ, ਪਰ ਇਹ ਦੀਵਾਰਾਂ ਤੇ ਰਹਿ ਜਾਣੀਆਂ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ
ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਸਿਰਫ ਦੀਵਾਰਾਂ ਤੇ ਮਿਲਣੀਆਂ, ਇਹਨਾਂ ਦੀ ਮਹੱਤਤਾ ਨਹੀਂ ਪਤਾ ਚੱਲਣੀ, ਇਹਨਾਂ ਦੀ ਅਹਿਮੀਅਤ ਨਹੀਂ ਪਤਾ ਚੱਲਣੀ।
ਬਿਲਕੁਲ।
ਕਿਵੇਂ ਦੇਖਦੇ ਹੋ
ਉਹਦਾ ਸਭ ਤੋਂ ਵੱਡਾ ਡਰਾਬੈਕ ਇਹ ਹੈ ਸਰ ਕਿ ਜਿਹੜੇ ਕਾਰੀਗਰ ਪੱਖੀਆਂ ਬਣਾਉਂਦੇ ਸੀ ਉਹਨਾਂ ਦੀ ਡਿਮਾਂਡ ਘਟ ਗਈ, ਉਹਨਾਂ ਨੇ ਇਹ ਕੰਮ ਛੱਡਤਾ, ਸਾਡੀ ਇਹ ਪੱਖੀ ਬਣਾਉਣ ਦੀ ਕਰਾਫਟ ਡੈੱਡ ਹੋ ਗਈ।
ਜੀ? ਹੂੰ
ਹੁਣ ਇਹ ਵਾਕਈ ਦੀਵਾਰ ਤੇ ਵੀ ਸਾਰੇ ਨਹੀਂ ਲਾਣਗੇ, ਕੁਝ ਲੋਕੀ ਲਾਣਗੇ ਜਿਨ੍ਹਾਂ ਨੂੰ ਹੈ ਕਿ Phulkari ਉੱਤੇ ਕੱਢੀ ਹੈ ਜਾਂ ਪੱਖੀ ਹੈ, ਦਿਖਾਉਣ ਵਾਸਤੇ, ਆਪਣੇ ਆਪ ਨੂੰ ਦੱਸਣ ਵਾਸਤੇ ਕਿ ਉਹ ਉਹਨੂੰ ਡੈਕੋਰੇਟਿਵ ਪੀਸਿਸ ਬਣਾ ਰਿਹਾ, ਉਹਨਾਂ ਦੀ ਕਿੰਨੀ ਕੁ ਡਿਮਾਂਡ ਹੋਏਗੀ।
ਹੂੰ ਜੀ
ਫਿਰ ਅਪੀਲ ਕਰਾਂਗੇ ਕਿ ਲੋਕੀ ਓਰੀਜਨਲ ਚੀਜ਼ਾਂ ਲੈਣ। Phulkari ਦੇ ਇੰਪੋਰੀਅਮਸ ਨੇ ਸਾਡੇ 5 ਇੰਪੋਰੀਅਮਸ ਨੇ ਪੂਰੇ ਦੇਸ਼ 'ਚ, ਜਿਨ੍ਹਾਂ 'ਚੋਂ ਇੱਕ ਮਦਨ ਮੋਹਨ ਮਾਲਵੀਆ ਰੋਡ ਅੰਮ੍ਰਿਤਸਰ ਹੈ, ਦੂਜਾ 17 ਸੈਕਟਰ ਚੰਡੀਗੜ੍ਹ ਹੈ, ਤੀਜਾ ਫੂਲ ਸਿਨੇਮਾ ਦੇ ਲਾਗੇ ਪਟਿਆਲੇ ਹੈ, ਚੌਥਾ ਸਾਡਾ ਬਾਬਾ ਖੜਕ ਸਿੰਘ ਮਾਰਗ ਦਿੱਲੀ ਤੇ ਹੈ ਤੇ ਪੰਜਵਾਂ ਕਲਕੱਤੇ ਹੈ।
ਜੀ ਹੂੰ
ਉੱਥੇ ਅਸੀਂ ਪਿਓਰ ਓਰੀਜਨਲ ਚੀਜ਼ਾਂ ਮਿਲਦੀਆਂ ਨੇ। ਅਸੀਂ ਅਪੀਲ ਕਰਨਾ ਚਾਹਾਂਗੇ ਲੋਕਾਂ ਨੂੰ ਕਿ ਸਾਡਾ ਪੰਜਾਬ ਦਾ ਜਿਹੜਾ ਵਿਰਸਾ ਹੈ, ਉਹ ਸਮਾਨ ਖਰੀਦਣ, ਸਾਡੀ ਕਰਾਫਟ ਨੂੰ ਤੇ ਸਾਡੇ ਕਾਰੀਗਰਾਂ ਨੂੰ ਜਿੰਦਾ ਰੱਖਣ 'ਚ ਆਪਣਾ ਯੋਗਦਾਨ ਦੇਣ।
ਜੀ ਜੀ ਮੈਨੂੰ ਯਾਦ ਆ ਸਰਦਾਰ ਸਾਹਿਬ, ਅੱਜ ਵੀ ਇਹ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਆਪਣੇ ਬੇਬੇ ਬਾਪੂ ਨੂੰ ਜਾ ਕੇ ਦੱਸੀਏ ਕਿ ਇਹ ਚੀਜ਼ਾਂ ਮਿਲਦੀਆਂ ਪਈਆਂ ਨੇ ਬਾਜ਼ਾਰ ਦੇ ਵਿੱਚੋਂ, ਤੇ ਉਹਨਾਂ ਨੂੰ ਚਾਅ ਜ਼ਰੂਰ ਚੜ੍ਹ ਜਾਣਾ ਕਿ ਉਹਨਾਂ ਨੂੰ ਦੀਵਾਰ ਤੇ ਭਾਵੇਂ 1.5 ਟਨ ਦਾ ਏਸੀ ਲਾਇਆ ਹੋਇਆ, ਉਹਦੇ ਨਾਲ ਮਜ਼ਾ ਨਹੀਂ ਆਉਂਦਾ ਜੋ ਹਵਾ ਇਸ ਨਾਲ ਮਜ਼ਾ ਆਉਣਾ ਉਹਨਾਂ ਨੂੰ। ਮੈਨੂੰ ਯਾਦ ਆ ਜੀ, ਇਹ ਬਹੁਤ ਅਹਿਮੀਅਤ ਰੱਖਦੀਆਂ ਨੇ, ਸਾਡੇ ਪੁਰਾਣੇ ਬੇਬੇ ਬਾਪੂ ਜਿਹੜੇ ਨੇ ਇਹਨਾਂ ਨੂੰ ਬਹੁਤ ਪਸੰਦ ਕਰਦੇ ਸੀ।
ਬਿਲਕੁਲ।
ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਾਡੇ ਤੇ ਸਰ, ਮੈਂ ਤੁਹਾਨੂੰ ਆਪਣੀ ਪਰਸਨਲ, ਬਹੁਤ ਪਰਸਨਲ ਗੱਲ ਦੱਸਦਾ, ਸ਼ਾਇਦ ਮੈਨੂੰ ਦੱਸਣੀ ਚਾਹੀਦੀ ਕਿ ਨਹੀਂ।
ਜੀ।
ਸਾਡੇ ਇੱਕ ਬਜ਼ੁਰਗ ਨੇ, ਹੁਣ ਤੇ ਬਹੁਤ ਹੀ ਬਜ਼ੁਰਗ ਹੋ ਗਏ ਨੇ, ਉਹ ਹਾਲੇ ਵੀ ਵਿਹੜੇ 'ਚ ਸਰਦੀਆਂ 'ਚ, ਸਿਆਲ 'ਚ ਬਾਹਰ ਰਜਾਈ ਲੈ ਕੇ ਸੌਂਦੇ, ਅੰਦਰ ਨਹੀਂ ਸੌਂਦੇ।
ਹੂੰ
ਤੇ ਫਿਰ ਉਹ ਜਿਹੜੀਆਂ ਚੀਜ਼ਾਂ ਨੇ, ਉਹ ਉਹਨਾਂ ਦੇ ਨਾਲ ਹੀ ਚਲੀਆਂ ਗਈਆਂ। ਉਹ ਜਿਹੜੀ ਪੁਸ਼ਤ ਸੀ, ਉਹ ਜਨਰੇਸ਼ਨ ਸੀ, ਉਹਦੇ ਨਾਲ ਹੀ ਚਲੀਆਂ ਗਈਆਂ। ਤੇ ਜਿਹੜਾ ਤੁਸੀਂ ਕਿਹਾ ਕਿ ਸਾਡੇ ਬਜ਼ੁਰਗਾਂ ਨੂੰ ਬੜਾ ਖੁਸ਼ੀ ਹੁੰਦੀ ਹੈ, ਉਹਨਾਂ ਨੂੰ ਬੜਾ ਚਾਅ ਚੜ੍ਹਦਾ ਪਿਛਲੀਆਂ ਚੀਜ਼ਾਂ ਦੇਖ ਕੇ, ਤੇ ਉਹ ਬਿਲਕੁਲ ਸੱਚ ਹੈ ਤੁਹਾਡੀ ਗੱਲ।
ਜੀ। ਤੇ ਮੈਨੂੰ ਇਹ ਦੱਸੋ ਜੀ, ਇਹ ਥਾਲੀ ਬਹੁਤ ਵਧੀਆ ਸਜਾਈ ਹੈ ਤੁਸੀਂ, ਇਹ ਵੀ ਸਾਡੇ ਰੀਤੀ ਰਿਵਾਜਾਂ ਨਾਲ ਜੁੜੀ ਹੋਈ ਹੈ, ਕਿਉਂਕਿ ਵਿਆਹ ਸ਼ਾਦੀਆਂ ਦੇ ਵਿੱਚ ਇਸ ਤਰ੍ਹਾਂ ਥਾਲੀ ਸਜਾਈ ਜਾਂਦੀ ਹੈ ਤੇ ਬੜੀ ਅਹਿਮੀਅਤ ਮੰਨੀ ਜਾਂਦੀ ਹੈ। ਤਾਂ ਕੀ ਕੀ ਮਹੱਤਤਾ ਹੈ, ਕੀ ਕੀ ਮਹੱਤਵ ਹੈ ਇਹਨਾਂ ਚੀਜ਼ਾਂ ਦਾ, ਜ਼ਰੂਰ ਦੱਸੋ।
ਬਿਲਕੁਲ
ਇਹ ਥਾਲੀ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਸਜਾਈਆਂ ਤੁਸੀਂ, ਉਹਦੇ ਬਾਰੇ ਪੂਰੀ ਜਾਣਕਾਰੀ ਦਿਓ
ਬਿਲਕੁਲ ਸਰ, ਇਹ ਗਲਾਸ ਹੈਗਾ ਦੁੱਧ ਪੀਣ ਦੇ, ਦੁੱਧ ਪਿਲਾਉਣ ਦੇ ਕੰਮ ਆਉਂਦਾ ਬੇਸਿਕਲੀ।
ਜੀ।
ਇਹ Garhvi ਹੈ, ਪਾਣੀ ਵਾਰਨ ਦੇ ਕੰਮ ਆਉਂਦੀ ਹੈ। ਇੱਕ ਤੇਲ ਦੀ ਬੜੀ ਅਹਿਮੀਅਤ ਹੈ। ਇਹ ਬੋਤਲ ਹੈ, ਸ਼ੀਸ਼ੀ ਹੈ ਤੇਲ ਦੀ, ਇਹ ਉਹਦਾ ਇੱਕ ਨਮੂਨਾ ਬਣਾ ਕੇ ਦੱਸਿਆ ਵੀ ਤੇਲ ਦੀ ਸ਼ੀਸ਼ੀ।
ਹੂੰ ਜੀ।
ਆਹ ਹਲਦੀ ਵਾਸਤੇ ਕੌਲੀ ਹੈ, ਠੀਕ ਹੈ ਜੀ, ਤੇ ਆਹ ਸੁਰਮੇਦਾਨੀ ਹੈ।
ਹੂੰ
ਇਹ ਪੰਜ ਚੀਜ਼ਾਂ ਆ, ਜਾਂ ਆਹ ਸੱਗੀ ਫੁੱਲ ਨੇ ਜਿਹੜੀਆਂ ਮੁਟਿਆਰਾਂ ਆਪਣੇ ਸਜਾਉਣ ਨੂੰ, ਉਹਨਾਂ ਦੇ ਰੈਪਲੀਕਾਜ਼ ਨੇ, ਓਰੀਜਨਲ ਤੇ ਨਹੀਂ ਨੇ, ਉਹਨਾਂ ਦੇ ਰੈਪਲੀਕਾਜ਼, ਉਹਨਾਂ ਦੀਆਂ ਕਾਪੀਜ਼ ਨੇ।
ਜੀ। ਪਰ ਸਰਦਾਰ ਸਾਹਿਬ, ਜਿਹਨੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਸਜਾਵਟ ਸਜਾਇਆ ਹੋਇਆ ਨਾ, ਇਹ ਵਿਆਹਾਂ ਦੇ ਵਿੱਚ ਜਦੋਂ ਪਾਣੀ ਵਾਰਿਆ ਜਾਏ ਜਾਂ ਮਾਂ ਜਦੋਂ ਆਪਣੇ ਲਾੜੀ ਅਤੇ ਲਾੜੇ ਦੇ ਉੱਪਰੋਂ ਦੀ ਪਾਣੀ ਵਾਰ ਕੇ ਉਹਨਾਂ ਨੂੰ ਅੰਦਰ ਬੁਲਾਏਗੀ, ਤਾਂ ਉਹ ਯਾਦਾਂ ਜ਼ਰੂਰ ਤਾਜ਼ਾ ਹੁੰਦੀਆਂ ਨੇ।
ਹਾਂਜੀ ਬਿਲਕੁਲ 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 ਠੀਕ ਆ।
ਪਾਣੀ ਵਾਰ ਬੰਦੇ ਦੀ ਮਾਏ ਤੇ ਬੰਨਾ ਤੇਰਾ ਬਾਹਰ ਚੜਾ।
ਇਹਨੂੰ ਇਸੇ ਕਰਕੇ ਨਾ ਡੈਕੋਰੇਟ ਕਰਿਆ ਗਿਆ ਕਿ ਉਹ ਸ਼ੁਭ ਘੜੀਆਂ ਹੁੰਦੀਆਂ, ਸ਼ਗਨਾਂ ਦੀਆਂ ਘੜੀਆਂ ਹੁੰਦੀਆਂ।
ਜੀ
ਰੰਗ ਵੀ ਤੁਸੀਂ ਦੇਖੋ, ਲਾਲ, ਪੀਲਾ ਤੇ ਉਹ ਜ਼ਿਆਦਾ ਯੂਜ਼ ਕੀਤੇ ਗਏ ਨੇ। ਤੇ ਗੱਲ ਉਹੀ ਹੈ, ਤੁਸੀਂ ਕਹਿ ਰਹੇ ਹੋ, ਮੇਰੇ ਮੂੰਹੋਂ ਲੈ ਰਹੇ ਹੋ ਬਈ ਪਾਣੀ ਵਾਰ ਬੰਨੇ ਦੀ ਹੈ ਮਾਏ, ਬੰਨਾ ਤੇਰਾ ਬਾਹਰ ਖੜਾ।
ਜੀ। ਇਹ ਚੀਜ਼ਾਂ ਵੀ ਬਹੁਤ ਮਹੱਤਵ ਰੱਖਦੀਆਂ ਨੇ ਜੀ।
ਹਾਂਜੀ ਹਾਂ
ਸੁਰਮਾ ਪਾਉਂਦੀਆਂ ਸੀ ਭਾਬੀਆਂ ਤਾਂ ਫਿਰ ਲਾੜਾ ਜਾਂਦਾ ਸੀ ਲਾੜੀ ਨੂੰ ਲੈਣ ਵਾਸਤੇ, ਤੇ ਅੱਜ ਵੀ ਚਲੋ ਮਹੱਤਤਾ ਹੈ ਇਹਨਾਂ ਚੀਜ਼ਾਂ ਦੀ।
ਹਾਂਜੀ ਹਾਂਜੀ
ਅੱਜ ਵੀ ਲਾੜੇ ਦੇ ਸੁਰਮਾ ਪਾਉਂਦੀਆਂ ਨੇ ਭਾਬੀਆਂ ਬੜੇ ਪਿਆਰ ਨਾਲ, ਤੇ ਡੋਲੀ ਲੈ ਕੇ ਜਾਂਦੇ ਨੇ ਤੇ ਡੋਲੀ ਲੈਣ ਜਾਂਦੇ ਨੇ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਕਿਵੇਂ ਦੇਖਦੇ ਹੋ ਚੀਜ਼ ਨੂੰ?
ਇਹ ਬਲ ਸਾਹਿਬ, ਬਿਲਕੁਲ ਉਹੀ ਸਾਡਾ ਮਕਸਦ ਵੀ ਇਹੀ ਹੈ, ਇਹ ਚੀਜ਼ਾਂ ਇੱਥੇ ਲਿਆਉਣ ਦਾ, ਰੈਪਲੀਕਾਸ ਦੱਸਣ ਦਾ, ਕਿ ਲੋਕਾਂ ਨੂੰ ਆਪਣੇ ਪਿਛੋਕੜ ਯਾਦ ਰਹੇ, ਆਪਣਾ ਪਿਛਲਾ ਯਾਦ ਰਹੇ।
ਜੀ।
ਤੇ ਉਹ ਰੀਤੀ ਰਿਵਾਜ ਜਿਨ੍ਹਾਂ 'ਚ ਇੰਨਾ ਪਿਆਰ, ਮੁਹੱਬਤ ਤੇ ਰਿਸਪੈਕਟ ਸੀ, ਸਭ ਤੋਂ ਵੱਡੀ ਚੀਜ਼ ਉਹ 'ਚ ਆਦਰ ਬੜਾ ਸੀ।
ਹੂੰ
ਭਾਬੀ ਹੈ, ਕੋਈ ਹੈ, ਉਹਦਾ ਜਿਹੜਾ ਇੱਕ ਆਦਰ ਸੀ, ਉਹ ਕਿੱਦਾਂ ਕਮਿਊਨੀਕੇਟ ਹੁੰਦਾ ਸੀ ਲੋਕਾਂ ਵਿੱਚ, ਭਈ ਰਿਸਪੈਕਟ ਕਰਨੀ ਹੈ।
ਜੀ
ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਹੀ ਦੱਸਣ ਵਾਸਤੇ ਮੇਨ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਾਂ, ਅਸੀਂ ਚਰਖਾ, ਚਾਟੀ ਤੇ ਮਧਾਣੀ ਵੀ ਲਿਆਂਦੀ ਹੈ।
ਜੀ।
ਉਹ ਇਸ ਕਰਕੇ ਕਿ ਲੋਕਾਂ ਨੂੰ, ਬੱਚਿਆਂ ਨੂੰ ਪਤਾ ਹੀ ਨਹੀਂ ਚਰਖਾ ਕੀ ਹੁੰਦਾ ਸੀ।
ਮਧਾਣੀ ਕੀ ਕਰਨੀ ਸੀ, ਚਾਟੀ ਕੀ ਚਾਹੀਦਾ ਆ, ਤੇ ਉਹ ਚੀਜ਼ਾਂ ਵੀ ਸਿਰਫ ਲੋਕਾਂ ਨੂੰ ਆਪਣਾ ਇਤਿਹਾਸ ਯਾਦ ਰਖਾਉਣ ਵਾਸਤੇ।
ਇਹ ਰਾਣੀ ਹਾਰ ਬਾਰੇ ਵੀ ਜ਼ਰੂਰ ਦੱਸੋ, ਇਹ ਰਾਣੀ ਹਾਰ ਹੈ ਜਾਂ ਕੀ ਚੀਜ਼ ਹੈ, ਇਸ ਬਾਰੇ ਵੀ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਚੱਲਣਾ ਚਾਹੀਦਾ ਹੈ।
ਇਹ ਕਾਪੀ ਹੈ ਸਰ।
ਬਹੁਤ ਦੂਰ ਹੁੰਦੇ ਜਾ ਰਹੇ ਆਪਣੀਆਂ ਇਸ ਵਿਰਸੇ ਤੋਂ।
ਬਿਲਕੁਲ ਸਰ, ਬਿਲਕੁਲ।
ਅਸੀਂ ਵੈਸਟਰਨ ਵਿਰਸੇ ਨੂੰ ਜ਼ਿਆਦਾ ਅਪਣਾ ਰਹੇ ਹਾਂ, ਪਰ ਆਪਣਾ ਵਿਰਸਾ ਭੁੱਲਦੇ ਜਾ ਰਹੇ ਹਾਂ।
ਬਿਲਕੁਲ ਸਰ, ਇਹ ਰਾਣੀ ਹਾਰ ਹੀ ਹੈ ਸਰ।
ਜੀ।
ਰਾਣੀ ਹਾਰ ਦੇ ਪਾਰਟਸ ਨੇ, ਇਹ ਪਰਾਂਦੇ ਤੇ ਲੱਗਣ ਵਾਲਾ ਹੈਗਾ ਸਰ, ਜਿਹੜਾ ਗੁੱਤ ਦੇ ਨਾਲ ਲਾਇਆ ਜਾਂਦਾ ਸੀ। ਤੇ ਮੈਂ ਇੱਥੇ ਇੱਕ ਚੀਜ਼ ਹੋਰ ਦੱਸਾਂਗਾ, ਹਾਲੇ ਵੀ ਅੱਜ ਵੀ ਪਟਿਆਲੇ ਦੇ ਲਾਗੇ ਨਾਭਾ, ਨਾਭੇ ਦੇ ਨਾਲੇ ਤੇ ਪਰਾਂਦੇ ਬਹੁਤ ਮਸ਼ਹੂਰ ਨੇ ਦੁਨੀਆ 'ਚ, ਉੱਥੇ ਅੱਜ ਵੀ ਬਣਦੇ ਨੇ।
ਜੀ,
ਹਾਲਾਂਕਿ ਪਹਿਲਾਂ ਤਾਂ ਪਿਓਰ ਸਿਰਫ ਹੱਥ ਨਾਲ ਹੀ ਬਣਦੇ ਸੀ, ਹੁਣ ਉਹਨਾਂ ਨੇ ਮਸ਼ੀਨਾਂ ਲਾ ਲਈਆਂ ਨੇ ਕਿਉਂਕਿ ਡਿਮਾਂਡ ਵੱਧ ਗਈ, ਕੁਝ ਚੀਜ਼ਾਂ ਦੀ ਪ੍ਰੋਡਕਸ਼ਨ ਜ਼ਿਆਦਾ ਚਾਹੀਦੀ ਹੈ, ਇਸ ਕਰਕੇ ਉਹਨਾਂ ਨੂੰ ਮਸ਼ੀਨ ਵੀ ਯੂਜ਼ ਕਰਨੀ ਪੈਂਦੀ ਹੈ। ਲੇਕਿਨ ਉਹ ਬਹੁਤ ਅੱਛੇ ਨੇ। ਇਹ ਉਹਦਾ ਇੱਕ ਪਾਰਟ ਹੈ, ਸੱਗੀ ਫੁੱਲ ਦਾ ਹਿੱਸਾ ਹੈ। ਇਹ ਚੀਜ਼ਾਂ ਨੂੰ ਅਸੀਂ ਡੈਕੋਰੇਸ਼ਨ ਵਾਸਤੇ ਜਿਹੜੀਆਂ ਮੁਟਿਆਰਾਂ ਯੂਜ਼ ਕਰਦੀਆਂ ਸੀ ਉਹਨਾਂ ਦਾ।
ਬਹੁਤ ਵਧੀਆ ਉਪਰਾਲਾ ਸਰਦਾਰ ਸਾਹਿਬ, ਕਿਉਂਕਿ ਇਸ ਤਰ੍ਹਾਂ Punjabi ਵਿਰਸੇ ਨੂੰ, Punjabi ਸੱਭਿਆਚਾਰ ਨੂੰ ਬਚਾਉਣਾ ਪੈਣਾ ਸਾਨੂੰ ਸਾਰਿਆਂ ਨੂੰ, ਨਹੀਂ ਤਾਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਭੁੱਲਦੀਆਂ ਜਾ ਰਹੀਆਂ ਨੇ।
ਇਹ
ਵਿਦੇਸ਼ਾਂ ਵਿੱਚ ਜਾ ਰਹੇ ਨੇ ਮੁੰਡੇ ਨੌਜਵਾਨ, ਪੜ੍ਹਦੇ ਬਾਅਦ ਚ ਨੇ, ਪਹਿਲਾਂ ਆਂਦੇ ਬਾਹਰ ਜਾਣਾ ਸੀ।
ਮੈਂ ਇੱਥੇ ਇੱਕ ਹੋਰ ਗੱਲ ਕਹਾਂਗਾ ਸਰ, ਪੰਜਾਬੀਆਂ ਦੇ ਵਿੱਚ ਮੈਨੂੰ ਜਿਹੜਾ ਲੱਗਦਾ ਕਿ ਅਸੀਂ ਕਈ ਵਾਰੀ, ਬੁਰਾ ਨਾ ਲੱਗੇ ਕੁਝ ਲੋਕਾਂ ਨੂੰ, ਕਿ ਪੜ੍ਹਾਈ ਦੀ ਅਹਿਮੀਅਤ ਹੀ ਭੁੱਲ ਗਏ ਆ।
ਜੀ। ਹੂੰ
ਉਹ 12ਵੀਂ ਪੜ੍ਹ ਕੇ ਸੋਚਦਾ ਖਤਮ ਹੋ ਗਿਆ, ਹੁਣ ਤਾਂ ਮੈਂ ਬਾਹਰ ਚਲ ਜਾਣਾ। ਉਹਨੂੰ ਹਾਇਰ ਐਜੂਕੇਸ਼ਨ ਵੱਲੋਂ ਅਸੀਂ ਆਪ ਹੀ ਸ਼ਾਇਦ ਦੂਰ ਕਰਤਾ। ਉਹਨੂੰ ਪਤਾ ਮੈਂ 12ਵੀਂ ਕਰਨੀ ਹੈ ਤੇ ਆਈਲੈਟਸ ਪੁਆਇੰਟ ਲੈਣੇ ਨੇ, ਤੇ ਉਨੀ ਕੁ ਪੜ੍ਹਾਈ ਰਹਿ ਗਈ ਹੈ।
ਜੀ, ਉਹ ਨਹੀਂ ਹੈ। ਤੇ ਹੋਰ ਭਾਂਡੇ ਬੜੇ ਵਧੀਆ ਸਜਾਏ ਨੇ ਤੁਸੀਂ, ਇਹਨਾਂ ਦਾ ਵੀ ਮਹੱਤਵ ਦੱਸੋ ਅਤੇ ਇਹਨਾਂ ਬਾਰੇ ਵੀ ਜ਼ਰੂਰ ਦੱਸੋ।
ਇਹ ਸਰ ਪਿੱਤਲ ਦੇ ਨਾ, ਬਰਾਸ ਦੇ ਭਾਂਡੇ ਨੇ।
ਜੀ, ਡਿਜ਼ਾਈਨ ਬਹੁਤ ਵਧੀਆ ਨੇ।
ਹਾਂਜੀ,
ਤਾਂ ਇਹ ਜਿਹੜੇ ਨੇ ਪਿੱਤਲ ਦੇ ਭਾਂਡੇ, ਇਹ ਵੀ ਅਲੋਪ ਹੁੰਦੇ ਜਾ ਰਹੇ ਨੇ, ਪਰ ਸਾਡੇ ਜੰਡਿਆਲੇ ਦੇ ਨੇੜੇ ਅੱਜ ਵੀ ਮਿਲਦੇ ਨੇ।
ਹਾਂ
ਇਹ ਦੱਸੋ ਇਹਦੇ ਬਾਰੇ।
ਬਿਲਕੁਲ ਸਰ। ਇਹ ਅਸਲ 'ਚ ਜੈਪੁਰ ਦਾ ਹੈ, ਮੀਨਾਕਾਰੀ ਦਾ ਕੰਮ ਹੈ।
ਜੀ
ਇਹ ਸਾਡੇ ਕੋਲ ਕੁਝ ਪੁਰਾਣੇ ਪੀਸ ਪਏ ਸੀ, ਜੈਪੁਰ ਦੀ ਵੀ ਕਰਾਫਟ ਨੂੰ ਕੰਪੈਰੀਟਿਵਲੀ ਲਿਆ ਕੇ ਰੱਖ ਕੇ ਲੋਕਾਂ ਨੂੰ ਐਜੂਕੇਟ ਕਰਨ ਵਾਸਤੇ ਇਹ ਉਹ ਪੀਸਿਸ ਇੱਥੇ ਆਏ ਨੇ। ਇੱਥੇ ਦੱਸਣਾ ਇਹ ਜ਼ਰੂਰੀ ਹੈ ਕਿ ਜੰਡਿਆਲਾ ਗੁਰੂ, ਜਿੱਦਾਂ ਤੁਸੀਂ ਨਾਂ ਲਿਆ, ਅੰਮ੍ਰਿਤਸਰ ਤੋਂ 20-25 ਕਿਲੋਮੀਟਰ ਦੂਰ, ਉੱਥੇ ਦੇ ਜਿਹੜੇ ਭਾਂਡੇ ਨੇ ਉਹਨਾਂ ਦਾ ਇੱਕ ਬਹੁਤ ਵੱਡਾ ਮਹੱਤਵ ਹੈ।
ਜੀ
ਉਹ ਜਿਹੜੇ ਉੱਥੇ ਵੱਡੇ ਦੇਗੇ, ਵੱਡੇ ਕੜਾਹੇ ਤੇ ਜਿਹੜੇ ਸਾਡੇ ਟ੍ਰੈਡੀਸ਼ਨਲ ਭਾਂਡੇ ਨੇ ਪਿੱਤਲ ਦੇ, ਕਹਿ ਦੇ, ਤਾਂਬੇ ਦੇ, ਉਹ ਸਾਰੇ ਉੱਥੇ ਬਣਦੇ ਨੇ।
ਜੀ ਹੂੰ
ਉਹ ਮਹਾਰਾਜਾ ਰਣਜੀਤ ਸਿੰਘ ਆਪਣੇ ਟਾਈਮ 'ਚ ਉਹਨਾਂ ਨੇ ਕੁਝ ਕਾਰੀਗਰਾਂ ਨੂੰ ਲਿਆਂਦਾ ਸੀ ਕਸ਼ਮੀਰ ਤੋਂ। ਉੱਥੇ ਉਹਨਾਂ ਨੂੰ ਕਸ਼ਮੀਰੀ ਲੇਨ ਦੇ ਨਾਂ ਤੋਂ ਜਗ੍ਹਾ, ਉੱਥੇ ਉਹਨਾਂ ਨੂੰ ਵਸਾਇਆ, ਉੱਥੇ ਉਹ ਅੱਜ ਤੱਕ ਕੰਮ ਕਰਦੇ ਆ। ਤੁਸੀਂ ਗਲੀ ਚੋਂ ਲੰਘੋ, ਉਹ ਪਿੱਤਲ ਕੁੱਟਣ ਦੀ ਠੱਕ ਠੱਕ ਦੀ ਆਵਾਜ਼ ਆਉਂਦੀ ਹੈ, ਤੇ ਉਹ ਮਤਲਬ ਉਹ ਬਹੁਤ ਇੰਪੋਰਟੈਂਟ ਨੇ।
ਜੀ
ਇੱਥੇ ਇੱਕ ਹੋਰ ਵੀ ਦੱਸਣ ਵਾਲੀ ਗੱਲ ਹੈ ਜਿਹੜੀ ਮੈਨੂੰ ਲੱਗਦਾ ਕਿ ਤੁਸੀਂ ਜ਼ਰੂਰ ਕਨਵੇ ਕਰਿਓ ਕਿ ਉਹਦੇ ਵਾਸਤੇ ਜੀਓਗ੍ਰਾਫੀਕਲ ਇੰਡੀਕੇਸ਼ਨ ਦਾ ਜਿਹੜਾ ਟੈਗ ਮਿਲਦਾ, ਜਿਹੜੀ ਇੱਕ ਲੀਗਲ ਪ੍ਰੋਟੈਕਸ਼ਨ ਮਿਲਦੀ ਹੈ ਕਾਰੀਗਰਾਂ ਨੂੰ, ਉਹਦੇ ਵਾਸਤੇ PSIC ਨੇ ਹੀ, Punjab Small Industry and Export Corporation ਨੇ ਹੀ ਆਪਣੇ ਉਪਰਾਲੇ ਦੇ ਤਹਿਤ ਉਹ GI tag ਦਾ ਕੇਸ ਫਾਈਲ ਕਰਤਾ।
ਜੀ ਜ਼ਰੂਰ। ਜੀ ਹੂੰ ਹੂੰ
ਉਹ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ GI tag ਮਿਲ ਜਾਏਗਾ। ਫਿਰ ਕਿਤੋਂ ਵੀ ਕੋਈ ਵੀ ਇਹ ਕਹਿ ਕੇ ਭਾਂਡੇ ਨਹੀਂ ਵੇਚ ਸਕਦਾ ਕਿ ਜੰਡਿਆਲੇ ਦੇ ਭਾਂਡੇ ਆ। ਜੰਡਿਆਲੇ ਦੇ ਕਾਰੀਗਰਾਂ ਦੇ ਭਾਂਡਿਆਂ ਨੂੰ ਉਹ ਪੂਰੀ ਅਹਿਮੀਅਤ ਤੇ ਉਹਨਾਂ ਨੂੰ ਵੈਲਿਊ ਮਿਲੇਗੀ ਕਿ ਜੰਡਿਆਲੇ ਦੇ ਭਾਂਡੇ ਆ।
ਸਰ, ਮੈਨੂੰ ਇਹ ਦੱਸੋ, ਪਾਈਟੈਕਸ ਮੇਲੇ ਦੇ ਵਿੱਚ ਤੁਹਾਡੇ ਇਸ ਉਪਰਾਲੇ ਨੂੰ ਕਿੰਨਾ ਕੁ ਪਿਆਰ ਮਿਲ ਰਿਹਾ? ਕਿਉਂਕਿ ਪੰਜਾਬ ਸਰਕਾਰ ਦੀਆਂ ਜਿੰਨੀਆਂ ਤਾਰੀਫਾਂ ਹੋਣ ਉਨੀਆਂ ਥੋੜੀਆਂ ਨੇ। ਬਹੁਤ ਵਧੀਆ ਉਪਰਾਲਾ ਇਸ ਚੀਜ਼ ਦਾ, ਕਿੰਨਾ ਕੁ ਪਿਆਰ ਮਿਲ ਰਿਹਾ ਸੀ?
ਤੁਸੀਂ ਹੈਰਾਨ ਹੋਵੋਗੇ ਕਿ ਸਾਡੇ ਕੋਲ ਕੁਝ ਐਦਾਂ ਦੇ ਲੋਕੀ ਆਉਂਦੇ ਨਾ, ਬਜ਼ੁਰਗ ਲੋਕੀ ਆਉਂਦੇ ਨਾ, ਜਿਹੜੇ ਕਹਿੰਦੇ ਜੀ ਸਾਨੂੰ 20 ਸਾਲ ਪੁਰਾਣੀ Phulkari ਲੱਠਾ ਦਿਓ।
ਜੀ
20 ਸਾਲ ਪੁਰਾਣੀ Phulkari ਦੀ ਡਿਮਾਂਡ ਕਰਦੇ ਨੇ। ਜਿਨ੍ਹਾਂ ਲੋਕਾਂ ਨੂੰ ਇਨਲੇ ਕਰਾਫਟ ਸਾਡੀ ਦਾ ਪਤਾ, ਉਹ ਡਿਮਾਂਡ ਕਰਦੇ ਨੇ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਲੋਕ ਅੱਗੋਂ ਹੋ ਕੇ ਸਾਨੂੰ ਦੱਸਦੇ ਨੇ ਭਈ ਇਹ ਕਰਾਫਟ, ਕਈ ਵਾਰੀ ਸਾਨੂੰ ਐਜੂਕੇਟ ਕਰ ਜਾਂਦੇ ਆ ਕਿ ਜਿਹੜੇ Phulkari ਦੇ ਵਿੱਚ 52 ਫੁਲਕਾਰ, 52 ਬਾਗ ਹੁੰਦੇ ਸੀਗੇ। ਬਾਗ ਕੀ ਹੈ, ਉਹਦੇ ਜਿਹੜੇ ਟਾਂਕੇ ਆ, ਇੱਕ ਪੱਖਾ ਹੈ, ਇੱਕ ਠੂਆ ਹੈ, ਇੱਕ ਮਿਰਚ ਟਾਂਕਾ ਹੈ, ਉਹ ਵੱਖ-ਵੱਖ ਟਾਂਕੇ ਕੀ ਨੇ, ਉਹ ਸਾਨੂੰ ਕਈ ਵਾਰੀ ਐਜੂਕੇਟ ਕਰ ਦਿੰਦੇ। ਲੋਕਾਂ ਦੀ ਬਹੁਤ ਅੱਛੀ ਰਿਸਪੌਂਸ ਹੈ, ਬਹੁਤ ਅੱਛੀ ਰਿਸਪੌਂਸ ਹੈ। ਕਾਫੀ ਲੋਕੀ ਆਉਂਦੇ ਨੇ, ਬਹੁਤ ਇਨਕੁਆਇਰੀ ਹੋ ਰਹੀ ਹੈ, ਸਮਾਨ ਨਿਕਲ ਰਿਹਾ, ਕਾਫੀ ਵਿਕ ਰਿਹਾ।
ਪੰਜਾਬ ਦੇ ਵਿੱਚ ਬਹੁਤ ਹੁਨਰ ਭਰਿਆ ਪਿਆ ਜੀ, ਲੋੜ ਆ ਤਾਂ ਉਸ ਹੁਨਰ ਨੂੰ ਪਹਿਚਾਨਣ ਦੀ ਲੋੜ ਆ। ਤਾਂ ਮੈਨੂੰ ਇਹ ਦੱਸੋ, ਪੰਜਾਬ ਸਰਕਾਰ ਦਾ ਜਿਵੇਂ ਇਹ ਉਪਰਾਲਾ ਜੀ, ਹੈਂਡਮੇਡ ਚੀਜ਼ਾਂ ਨੂੰ ਇੱਕ ਪ੍ਰਦਰਸ਼ਨੀ ਲਾਤੀ ਹੈ, ਇੱਕ ਵਿੱਚ ਵਧੀਆ ਉਪਰਾਲਾ ਕੀਤਾ ਹੈ, ਜਿਨ੍ਹਾਂ ਦੇ ਵਿੱਚ ਹੁਨਰ ਆ ਉਹ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੋਣ, ਕਿਵੇਂ ਜੁੜਨਾ ਉਹ ਚੀਜ਼?
ਦੇਖੋ ਸਰ, ਜਿਹੜਾ ਤੇ ਹੈਂਡੀਕ੍ਰਾਫਟ ਸੈਕਟਰ ਹੈ, ਉਹਦੇ ਵਾਸਤੇ ਤੇ PSIC ਹੈਗੀ ਹੈ।
ਜੀ। ਹੂੰ
ਸਾਨੂੰ ਜਿੱਥੇ ਵੀ ਕੋਈ ਵੀ ਕਾਰੀਗਰ ਲੱਭਦਾ ਜਿਹੜਾ ਕੰਮ ਕਰਦਾ, ਉਹਨਾਂ ਨੂੰ ਅਸੀਂ ਐਨਰੋਲ ਕਰਦੇ ਹਾਂ।
ਹੂੰ
ਐਨਰੋਲ ਕੀ ਹੈ? ਇੱਕ ਡਾਟਾਬੇਸ ਫਾਰਮ ਹੈ, ਡਾਟਾਬੇਸ ਫਾਰਮ ਭਰਿਆ ਜਾਂਦਾ। ਫਿਰ ਇੱਕ ਭਾਰਤ ਸਰਕਾਰ ਦਾ ਦਫ਼ਤਰ ਹੈ ਡਿਵੈਲਪਮੈਂਟ ਕਮਿਸ਼ਨਰ ਹੈਂਡੀਕ੍ਰਾਫਟ, ਉਹ ਹੁਸ਼ਿਆਰਪੁਰ 'ਚ ਹੈ।
ਜੀ।
ਉਹ ਆਥੋਰਾਈਜ਼ਡ ਨੇ ਕਿ ਉਹ ਆਰਟੀਜ਼ਨ ਨੂੰ ਡਿਜੀਟਲ ਆਇਡੈਂਟੀਟੀ ਕਾਰਡ ਇਸ਼ੂ ਕਰਦੇ ਨੇ। ਪਹਿਲੇ ਉਹ ਵੈਰੀਫਾਈ ਕਰਦੇ ਆ ਕਿ ਫਲਾਣਾ ਬੰਦਾ ਜਿਹਦਾ ਡਾਟਾਬੇਸ ਫਾਰਮ ਹੈ, ਉਹ ਕੰਮ ਕਰਨਾ ਜਾਣਦਾ, ਹੱਥੀਂ ਕੰਮ ਕਰਦਾ ਕਿ ਨਹੀਂ ਕਰਦਾ। ਜੇ ਉਹ ਕਰਦਾ ਤੇ ਉਹਨੂੰ ਓਕੇ ਕਰਕੇ ਉਹਦਾ ਇੱਕ ਕਾਰਡ ਇਸ਼ੂ ਕਰ ਦਿੱਤਾ ਜਾਂਦਾ। ਤੇ ਇਦਾਂ ਅਸੀਂ ਹੈਂਡੀਕ੍ਰਾਫਟ ਦੇ ਕਾਰੀਗਰਾਂ ਨੂੰ ਐਨਰੋਲ ਕਰਕੇ ਆਪਣੇ ਉਹਦੇ ਦਾਇਰੇ 'ਚ ਲਿਆਉਂਦੇ ਆ, ਫਿਰ ਉਹਨਾਂ ਨੂੰ ਵੱਖ-ਵੱਖ ਸਕੀਮਾਂ ਦੇ ਫਾਇਦੇ ਮਿਲਦੇ ਨੇ।
ਸਰਦਾਰ ਸਾਹਿਬ, ਲਾਸਟ ਵਾਲਾ ਜੀ, ਅੱਜ ਵੀ ਬਹੁਤ ਇਹੋ ਜਿਹੇ ਇਨਸਾਨ ਨੇ, ਬਹੁਤ ਇਹੋ ਜਿਹੇ ਇਨਸਾਨ ਨੇ ਜਿਹੜੇ Punjabi ਵਿਰਸੇ ਨੂੰ ਚਾਹੁੰਦੇ ਨੇ, Punjabi ਸੱਭਿਆਚਾਰ ਨੂੰ ਬਚਾਉਣਾ ਚਾਹੁੰਦੇ ਨੇ। ਜੇ ਤੁਹਾਡੇ ਨਾਲ ਉਹਨਾਂ ਨੇ ਰਾਬਤਾ ਬਣਾਉਣਾ ਹੋਵੇ, ਤੁਹਾਡੇ ਜੋ ਇਹ ਚੀਜ਼ਾਂ ਲੈਣੀਆਂ ਹੋਣ ਜਾਂ ਮਿਲਣਾ ਹੋਵੇ, ਤਾਂ ਆਪਣਾ ਐਡਰੈਸ ਜ਼ਰੂਰ ਦੱਸੋ, ਕਿੰਨੇ ਦਿਨ ਇਸ ਮੇਲੇ ਦੇ ਵਿੱਚ ਹੋ ਤੁਸੀਂ ਅਤੇ ਇਸ ਤੋਂ ਬਾਅਦ ਕਿਵੇਂ ਮਿਲਿਆ ਜਾਵੇ ਤੁਹਾਨੂੰ?
ਅਸੀਂ ਇੱਥੇ ਸਰ 5 ਨੂੰ ਮੇਲਾ ਸ਼ੁਰੂ ਹੋਇਆ, ਕੱਲ੍ਹ ਤੋਂ 9 ਤਰੀਕ ਤੱਕ ਇੱਥੇ ਹੀ ਆ ਅਸੀਂ, ਕੋਈ ਵੀ ਆ ਸਕਦਾ। ਇਸ ਤੋਂ ਇਲਾਵਾ ਲਾਰੈਂਸ ਰੋਡ ਦੇ ਉੱਤੇ, ਮਦਨ ਮੋਹਨ ਮਾਲਵੀਆ ਰੋਡ ਦੇ ਉੱਤੇ ਗਵਰਨਮੈਂਟ ਆਰਟ ਗੈਲਰੀ ਦੇ ਬਿਲਕੁਲ ਨਾਲ ਸਾਡਾ ਇਸੇ Phulkari ਦੇ ਨਾਂ ਤੋਂ ਇੰਪੋਰੀਅਮ ਹੈ, ਪੰਜਾਬ ਗਵਰਨਮੈਂਟ ਇੰਪੋਰੀਅਮ।
ਜੀ
ਜਿੱਦਾਂ ਮੈਂ ਦੱਸਿਆ ਕਿ ਸਾਡੇ 5 ਇੰਪੋਰੀਅਮ ਨੇ, ਉਹਨਾਂ ਚੋਂ ਇੱਕ ਅੰਮ੍ਰਿਤਸਰ ਹੈ। ਉੱਥੇ ਉਹ ਆ ਸਕਦੇ ਨੇ, ਉੱਥੋਂ ਉਹਨਾਂ ਨੂੰ ਸਾਰਾ ਸਮਾਨ ਮਿਲ ਸਕਦਾ, 12 ਮਹੀਨੇ ਖੁੱਲ੍ਹਾ ਰਹਿੰਦਾ। ਉੱਥੇ ਕੁਝ ਸੀਜ਼ਨਲ ਡਿਸਕਾਊਂਟ ਲੱਗਦੀ ਹੈ ਕਈ ਵਾਰੀ, ਉਹਦਾ ਫਾਇਦਾ ਲੈ ਸਕਦੇ ਨੇ।
ਜੀ,
ਫਿਰ ਉੱਥੇ ਕੁਝ ਸਪੈਸ਼ਲ ਓਕੇਜ਼ਨਸ ਦੇ ਉੱਤੇ ਕੁਝ ਡਿਸਕਾਊਂਟ ਲੱਗਦੇ ਨੇ ਤੇ ਉਹਨਾਂ ਦੇ ਫਾਇਦੇ ਲੈ ਸਕਦੇ ਨੇ। ਅੰਮ੍ਰਿਤਸਰ 'ਚ ਅਸੀਂ ਹਮੇਸ਼ਾ ਅਵੇਲੇਬਲ ਹਾਂ ਪੂਰਾ ਸਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿਵੇਂ ਕਿ Punjabi ਵਿਰਸੇ ਨੂੰ ਬਚਾਉਣ ਵਾਸਤੇ, Punjabi ਵਿਰਸੇ ਨਾਲ ਜੋੜਨ ਵਾਸਤੇ, Punjabi ਸੱਭਿਆਚਾਰ ਨਾਲ ਜੋੜਨ ਵਾਸਤੇ, ਨਵੀਂ ਪੀੜ੍ਹੀ ਨੂੰ Punjabi ਸੱਭਿਆਚਾਰ ਨਾਲ ਜੋੜਨ ਵਾਸਤੇ ਵਧੀਆ ਉਪਰਾਲਾ ਹੈ। ਜਿੱਥੇ ਪੰਜਾਬ ਸਰਕਾਰ ਹਮੇਸ਼ਾ ਹੀ ਇਸ ਤਰ੍ਹਾਂ ਦੇ ਉਪਰਾਲੇ ਦੇ ਵਿੱਚ ਵਚਨਬੱਧ ਆ, ਉੱਥੇ ਹੀ ਇਸ ਤਰ੍ਹਾਂ ਦੇ ਉਪਰਾਲੇ ਲੈ ਕੇ ਆ ਰਹੀ ਹੈ ਜਿੱਥੋਂ ਸਾਨੂੰ ਆਪਣੀ ਪੁਰਾਣੇ ਵਿਰਸੇ ਨਾਲ ਜੁੜਿਆ ਜਾਵੇ, Punjabi ਸੱਭਿਆਚਾਰ ਨਾਲ ਜੁੜਿਆ ਜਾਵੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਨਾਲ।